ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ ਦੇ ਬਠਿੰਡਾ ਕੈਂਟ ਤੋਂ ਇੱਕ ਮੋਚੀ ਨੂੰ ਗ੍ਰਿਫਤਾਰ ਕੀਤਾ ਗਿਆ। ਜਾਸੂਸੀ ਤੇ ਸ਼ੱਕ ਵਿੱਚ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਫੌਜ ਨੇ ਉਸ ਨੂੰ ਪੰਜਾਬ ਪੁਲਿਸ ਕੈਂਟ ਪੁਲਿਸ ਸਟੇਸ਼ਨ ਦੇ ਹਵਾਲੇ ਕਰ ਦਿੱਤਾ। ਫੜਿਆ ਗਿਆ ਮੋਚੀ ਛੱਬੀ ਸਾਲਾ ਸੁਨੀਲ ਕੁਮਾਰ ਹੈ, ਜੋ ਮੂਲ ਰੂਪ ਵਿੱਚ ਬਿਹਾਰ ਦੇ ਸਮਸਤੀਪੁਰ ਦਾ ਰਹਿਣ ਵਾਲਾ ਹੈ। ਉਸ ਦੇ ਮੋਬਾਈਲ ਦੀ ਚੈਟਿੰਗ ਮਿਲੀ ਹੈ, ਜਿਸ ਦੇ ਸ਼ੱਕ ਤੇ ਇਹ ਕਿਸੇ ਪਾਕਿਸਤਾਨੀ ਕੁੜੀ ਨਾਲ ਹੈ। ਅਜਿਹੀ ਸਥਿਤੀ ਵਿੱਚ ਉਸ ਦੇ ਹਨੀ ਟ੍ਰੈਪ ਵਿੱਚ ਫਸਣ ਦਾ ਵੀ ਸ਼ੱਕ ਹੈ। ਪੁਲਿਸ ਨੇ ਉਸ ਵਿਰੁੱਧ ਭਾਰਤੀ ਡੰਡਵਾਲੀ ਦੀ ਧਾਰਾ ਤਰਵੰਜਾ ਯਾਨੀ ਕਿਸੇ ਸਾਜ਼ਿਸ਼ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਇਸ ਦੌਰਾਨ ਪੁਲਿਸ ਨੇ ਕਿਹਾ ਹੈ ਕਿ ਮੋਚੀ ਨੂੰ ਜਾਸੂਸੀ ਕਹਿਣਾ ਬਹੁਤ ਜਲਦੀ ਹੋਵੇਗਾ, ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਬਠਿੰਡਾ ਦੇ ਐਸਐਸਪੀ ਨਰਿੰਦਰ ਸਿੰਘ ਨੇ ਕਿਹਾ ਹੈ ਕਿ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਹਨ ਕਿ ਬਠਿੰਡਾ ਪੁਲਿਸ ਨੇ ਇੱਕ ਮਾਸੂਮ ਫੜਿਆ ਹੈ। ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਸਾਨੂੰ ਕੈਂਟ ਪੁਲਿਸ ਸਟੇਸ਼ਨ ਤੋਂ ਮੁੱਢਲੀ ਜਾਣਕਾਰੀ ਮਿਲੀ ਸੀ ਕਿ ਸੁਨੀਲ ਕੁਮਾਰ ਦੇ ਮੋਬਾਈਲ ਫੋਨ ਤੋਂ ਹਨੀ ਟ੍ਰੈਪ ਵਰਗੀਆਂ ਸ਼ੱਕੀ ਚੀਜ਼ਾਂ ਮਿਲੀਆਂ ਹਨ, ਜੋ ਕਿ ਕੈਂਟ ਵਿੱਚ ਸੱਤ ਅੱਠ ਸਾਲਾਂ ਮੋਚੀ ਦਾ ਕੰਮ ਕਰ ਰਿਹਾ ਹੈ। ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਹੈ ਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਅਸਲੀਅਤ ਵਿੱਚ ਇਸ ਪੜਾਅ ਤੇ ਜਾਸੂਸੀ ਦਾ ਮੁੱਦਾ ਅਜੇ ਤੱਕ ਸਾਹਮਣੇ ਨਹੀਂ ਆਇਆ ਹੈ। ਅਸੀਂ ਸਪਸ਼ਟ ਕਰ ਰਹੇ ਹਾਂ ਕਿ ਉਹ ਕੁੜੀ ਦੇ ਸੰਪਰਕ ਵਿੱਚ ਕਿਵੇਂ ਆਇਆ, ਉਸ ਨੂੰ ਉਸ ਨਾਲ ਕਿਹੜੀ ਜਾਣਕਾਰੀ ਸਾਂਝੀ ਕੀਤੀ, ਉਸ ਦੇ ਮੋਬਾਈਲ ਤੇ ਫੋਰੈਂਸਿਕ ਜਾਂਚ ਕੀਤੀ ਜਾ ਰਹੀ ਹੈ। ਤੱਥ ਸਾਹਮਣੇ ਆਉਣ ਤੋਂ ਬਾਅਦ ਹੀ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ।
ਆ ਦੇਖੋ, ਇੱਕ ਸੋਸ਼ਲ ਮੀਡੀਆ ਦੇ ਉੱਤੇ ਕੁਝ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਇੱਕ ਜਿਹੜਾ ਜਸੂਸ ਹੈਗਾ ਬਠਿੰਡਾ ਪੁਲਿਸ ਨੇ ਫੜਿਆ। ਅ, ਮੈਂ ਉਹਦੇ ਵਿੱਚ ਕਲੈਰੀਫਾਈ ਕਰਨਾ ਚਾਹਾਂਗਾ ਕਿ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਸਾਨੂੰ ਥਾਣਾ ਕੈਂਟ ਤੋਂ ਰਿਸੀਵ ਹੋਈ ਹੈ, ਜਿਸ ਦੇ ਵਿੱਚ ਇੱਕ ਅ, ਸੁਨੀਲ ਕੁਮਾਰ ਨਾਮ ਦਾ ਵਿਅਕਤੀ ਹੈ। ਇਹ ਕੈਂਟ ਦੇ ਵਿੱਚ ਮੋਚੀ ਦਾ ਕੰਮ ਕਰਦਾ ਸੀਗਾ ਲਾਸਟ ਸੱਤ ਅੱਠ ਸਾਲ ਦੇ ਉੱਪਰ। ਤਾਂ ਇਸ ਦੇ ਮੋਬਾਈਲ ਦੇ ਵਿੱਚੋਂ ਕੁਝ ਜਿੱਦਾਂ ਹਨੀ ਟਰੈਪ ਵਰਗੀਆਂ ਚੀਜ਼ਾਂ ਹੈਗੀਆਂ ਨੇ, ਉਦਾਂ ਦੀ ਚੀਜ਼ਾਂ ਸ਼ੱਕੀ ਹਾਲਾਤ ਵਿੱਚ ਪਾਈਆਂ ਗਈਆਂ ਨੇ। ਅ, ਸਾਡੇ ਵੱਲੋਂ ਜਿਹੜਾ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਥਾਣਾ ਕੈਂਟ ਦੇ ਵਿੱਚ। ਅ, ਇਸ ਸਟੇਜ ਦੇ ਉੱਪਰ ਇਹ ਕਹਿਣਾ ਅ, ਮਤਲਬ ਅ, ਅਮ, ਮਤਲਬ ਔਨ ਫੈਕਟਸ ਜੇ ਕਹੀਏ ਤਾਂ ਜਸੂਸ ਵਾਲੀ ਗੱਲ ਜਿਹੜੀ ਹੈਗੀ ਫਿਲਹਾਲ ਸਾਹਮਣੇ ਨਹੀਂ ਆਈ। ਅਸੀਂ ਇਸ ਚੀਜ਼ ਨੂੰ ਕਲੈਰੀਫਾਈ ਕਰ ਰਹੇ ਹਾਂ ਵੀ ਕਿੱਦਾਂ ਅ, ਇਹ ਲੜਕੀ ਦੇ ਨਾਲ ਸੰਪਰਕ ਦੇ ਵਿੱਚ ਆਇਆ ਤੇ ਕੀ ਕੀ ਜਾਣਕਾਰੀ ਇਹਨੇ ਸਾਂਝੀ ਕੀਤੀ ਹੈ। ਉਸ ਸੰਬੰਧ ਦੇ ਵਿੱਚ ਤਫਤੀਸ਼ ਕਰ ਰਹੇ ਹਾਂ ਤੇ ਇਹਦਾ ਜਿਹੜਾ ਮੋਬਾਈਲ ਹੈਗਾ ਉਹਦੀ ਫੋਰੈਂਸਿਕ ਐਨਾਲਿਸਿਸ ਜਿਹੜਾ ਹੈਗਾ ਕਰਵਾ ਰਹੇ ਹਾਂ। ਫੈਕਟ ਸਾਹਮਣੇ ਆਉਣ ਤੇ ਜਿਹੜੀ ਹੈਗੀ ਅੱਗੇ ਕਾਰਵਾਈ ਕੀਤੀ ਜਾਊਗੀ। ਫਰਦਰ ਜਿਹੜੀ ਹੈਗੀ ਹੈ ਅਸੀਂ ਤਫਤੀਸ਼ ਜਿਹੜੀ ਹੈਗੀ ਸਾਡੀ ਚੱਲ ਰਹੀ ਹੈ। ਉਹ ਤਾਂ ਦੇਖੋ ਜੀ, ਜਦੋਂ ਮੋਬਾਈਲ ਦੇ ਉੱਪਰ ਜਿੱਦਾਂ ਸਾਈਬਰ ਫਰਾਡ ਦੇ ਵਿੱਚ ਕਈ ਕਾਲਸ ਆਉਂਦੀਆਂ ਨੇ, ਉਹ ਤਾਂ ਜਿੱਦਾਂ ਉਹਨਾਂ ਨੇ ਅ, ਲੜਕੀ ਦਾ ਨਾਮ ਦੱਸ ਕੇ ਜਿੱਦਾਂ ਗੱਲ ਕੀਤੀ ਹੈ, ਤਾਂ ਹੋ ਸਕਦਾ ਉਹ ਲੜਕੀ ਵੀ ਨਾ ਹੋਵੇ। ਇੱਕ ਅ, ਅ, ਉਸ ਤੋਂ ਬਾਅਦ ਜਦੋਂ ਇਹਨੂੰ ਲੱਗਿਆ ਵੀ ਲੜਕੀ ਹੈਗੀ ਹੈ, ਉਹਦੇ ਨਾਲ ਥੋੜਾ ਜਿਹਾ ਅਟੈਚ ਹੋ ਗਿਆ ਇਮੋਸ਼ਨਲੀ, ਉਸ ਤੋਂ ਬਾਅਦ ਉਹਦੇ ਨਾਲ ਗੱਲ ਕਰਨ ਲੱਗ ਗਿਆ। ਬਟ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦਾ ਵਿਸ਼ਾ ਇਹ ਹੈਗਾ ਵੀ ਇਹਦੇ ਵਿੱਚ ਕਿਹੜੀ ਕਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ। ਪ੍ਰੀਲਿਮਿਨਰੀ ਸਟੇਜ ਤੇ ਜਸੂਸ ਕਹਿਣਾ ਜਿਹੜਾ ਹੈਗਾ ਉਹ ਥੋੜਾ ਜਿਹਾ ਜ਼ਿਆਦਾ ਹੋ ਜਾਊਗਾ। ਕਲੀਨ ਚਿੱਟ ਨਹੀਂ ਦੇ ਸਕਦੇ ਅਜੇ। ਆਪਾਂ ਮੁਕੱਦਮਾ ਦਰਜ ਕੀਤਾ ਥਾਣਾ ਕੈਂਟ ਦੇ ਵਿੱਚ, ਇਹਦੀ ਅਸੀਂ ਤਫਤੀਸ਼ ਕਰ ਕਰ ਰਹੇ ਹਾਂ। ਜਿਹੜਾ ਇਹਦਾ ਮੋਬਾਈਲ ਹੈਗਾ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ, ਉਹਦੀ ਫੋਰੈਂਸਿਕ ਐਨਾਲਿਸਿਸ ਕਰਾਵਾਂਗੇ। ਉਸ ਤੋਂ ਬਾਅਦ ਹੀ ਇਹ ਜਿਹੜਾ ਹੈਗਾ ਕਿਸੇ ਨਤੀਜੇ ਤੇ ਪਹੁੰਚ ਸਕਾਂਗੇ ਕਿ ਵੀ ਕਿੰਨੀ ਕਿਹੜੀ ਇਨਫੋਰਮੇਸ਼ਨ ਇਹਨੇ ਲੀਕ ਕੀਤੀ ਹੈ, ਅ, ਕਿਉਂਕਿ ਸੈਂਸਿਟਿਵ ਇਨਫੋਰਮੇਸ਼ਨ ਤਾਂ ਸ਼ੇਅਰ ਨਹੀਂ ਕੀਤੀ। ਉਹ ਸਾਰੇ ਤੱਥਾਂ ਦੇ ਅਸੀਂ ਜਿਹੜੀ ਹੈਗੇ ਇਹ ਅ, ਤਕਰੀਬਨ ਸੱਤ ਅੱਠ ਸਾਲ ਤੋਂ, ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਹੈਗਾ ਥਾਣਾ ਕੈਂਟ ਦੇ ਵਿੱਚ ਮੋਚੀ ਦਾ ਕੰਮ ਕਰ ਰਿਹਾ। ਬੇਸਿਕਲੀ ਰਹਿਣ ਵਾਲਾ ਬਿਹਾਰ ਦਾ ਹੈਗਾ। ਬਾਰਾਂ ਤੇਰਾਂ ਸਾਲ ਤੋਂ ਜਿਹੜਾ ਹੈਗਾ ਪੱਚੀ ਗਜ਼ ਧੋਬੀਆਣਾ ਬਸਤੀ ਦੇ ਵਿੱਚ ਰਹਿ ਰਿਹਾ ਸੀਗਾ ਤੇ ਇਹਦੇ ਜਿਹੜੇ ਬਾਕੀ ਦਾ ਭਰਾ ਤੇ ਜਿਹੜੇ ਇਹਦੇ ਮਾਮੇ ਹੈਗੇ ਨੇ, ਉਹ ਵੀ ਅੰਦਰ ਹੀ ਕੰਮ ਕਰਦੇ ਸੀ ਮੋਚੀ ਦਾ। ਫਿਲਹਾਲ ਜਿਹੜੀ ਹੈਗੀ ਇੱਕ ਸੌ ਬਵੰਜਾ ਬੀਐਨਐਸ ਦੀ ਧਾਰਾ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਹੈ। ਅ, ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਤਫਤੀਸ਼ ਦੇ ਵਿੱਚ ਜੋ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਦੇਖੋ ਜੀ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਵੀ ਸਾਈਬਰ ਫਰਾਡਸ ਦੇ ਉੱਪਰ ਜਦੋਂ ਕਾਲਸ ਆਉਂਦੀਆਂ ਨੇ ਤੇ ਉਹਦੇ ਵਿੱਚ ਤੁਸੀਂ ਅ, ਉਹਨੂੰ ਆਇਡੈਂਟੀਫਾਈ ਨਹੀਂ ਕਰ ਸਕਦੇ ਵੀ ਲੜਕਾ ਜਾਂ ਲੜਕੀ ਹੈ। ਸੋ ਉਹ ਜਦੋਂ ਉਹਨਾਂ ਨੇ ਚੈਟ ਦੇ ਉੱਪਰ ਕਹਿ ਤਾਂ ਬੇਸਿਕਲੀ ਆਪਣੇ ਨੂੰ ਲੜਕੀ ਦੱਸਿਆ, ਇਹਨੇ ਲੜਕੀ ਸਮਝ ਕੇ ਹੀ ਗੱਲ ਕੀਤੀ ਹੈ।